ਮੋਹਾਲੀ ਦੇ ਪਿੰਡ ਸੋਹਾਣਾ ਵਿਖੇ ਹੋਏ Roadrage ਮਾਮਲੇ ਵਿੱਚ ਆਇਆ ਨਵਾਂ ਮੋੜ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ DSP Harsimran Singh Bal ਨੇ ਦੱਸਿਆ ਕਿ ਦੋਨਾਂ ਧਿਰਾਂ ਵਿੱਚ ਪਹਿਲਾਂ ਤੋਂ ਹੀ ਰੰਜਿਸ਼ ਚੱਲਦੀ ਆ ਰਹੀ ਸੀ, ਜਿਸ ਨੂੰ ਲੈ ਕੇ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ ਹੈ। ਅੱਗੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਮਾਮਲੇ ਵਿੱਚ ਦੋ ਆਰੋਪੀ ਗ੍ਰਿਫਤਾਰ ਕਰ ਲਏ ਗਏ ਹਨ, ਜਿਨ੍ਹਾਂ ਵੱਲੋਂ ਤਰੇਹਠ ਸਾਲਾਂ ਬਜ਼ੁਰਗ ਪਰਮਜੀਤ ਸਿੰਘ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਮੋਹਾਲੀ ਪੁਲਿਸ ਵੱਲੋਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਉਕਤ ਆਰੋਪੀਆਂ ਨੂੰ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਸੁਣਾਏ ਹਨ। ਇਸ ਦੇ ਨਾਲ ਹੀ ਦੂਸਰੀ ਧਿਰ ਦਾ ਵੀ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜੋ ਕਿ ਸਰਕਾਰੀ ਹਸਪਤਾਲ ਵਿੱਚ ਉਪਚਾਰ ਅਧੀਨ ਹੈ।
ਬੇਸਿਕਲੀ ਸਾਡੇ ਕੋਲ ਇੱਕ, ਅਹ, ਤਰਨਦੀਪ ਸਿੰਘ ਪੁੱਤਰ ਪ- ਲੇਟ ਪਰਮਜੀਤ ਸਿੰਘ ਨੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ, ਜੋ ਅਹ, ਆਪਣੇ ਐਫ ਆਈ ਆਰ ਨੰਬਰ ਹੈਗੀ ਹੈ ਦੋ ਸੌ ਪੱਚੀ ਡੇਟਡ ਪੰਜ ਨੌਂ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਇਕਵੰਜਾ ਦੀ ਦੋ, ਤਿੰਨ ਦੀ ਪੰਜ, ਤਿੰਨ ਸੌ ਚੌਵੀ ਦੀ ਚਾਰ ਬੀ ਐਨ ਐਸ ਅਠਾਰਾਂ ਸੋਹਾਣਾ। ਇਹਦੇ ਰਿਗਾਰਡ ਦੇ ਵਿੱਚ ਇਹਨਾਂ ਦੀ ਆਪਸ 'ਚ ਪਹਿਲਾਂ ਕਿਸੇ ਗੱਲ ਦੀ ਤਲਖੀ ਹੋਈ ਸੀ ਦੋਵੇਂ ਮ੍ਰਿਤਕ ਦੀ ਤੇ ਇਹ ਮੁਲਜ਼ਮਾਂ ਦੇ ਫਾਦਰ ਵਰਿੰਦਰ ਸਿੰਘ ਦੀ, ਤੇ ਉਹਦੇ ਹੀ ਅਹ, ਜਿਹੜੀ ਅਹ, ਕੀ ਕਹਿੰਦੇ ਉਹਦਾ ਰਿਵੈਂਜ ਕਰਨ ਲਈ ਜਿਹੜਾ ਹਰਨੂਰ ਸਿੰਘ, ਧਰਮਪ੍ਰੀਤ ਸਿੰਘ ਤੇ ਨਾਲ ਵਰਿੰਦਰ ਸਿੰਘ, ਮਲਕੀਤ ਸਿੰਘ ਸਾਰੇ ਹੀ ਉਹਨਾਂ ਦੀ ਅਹ, ਗੱਡੀ ਘੇਰ ਕੇ ਉਹਨਾਂ ਦੇ ਅਹ, ਉਹਨਾਂ ਨੇ ਕੁੱਟਮਾਰ ਕੀਤੀ, ਜਿਹਦੇ 'ਚ ਅਹ, ਆਪਣੇ ਮਦਈ ਦੇ ਪਿਤਾ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ।
ਸਰ, ਇਹ ਕੋਈ ਹਥਿਆਰ ਨਾਲ ਹੋਈ ਹੈ ਜਾਂ ਕਿਸ ਤਰ੍ਹਾਂ ਹੋਈ?
ਹਾਂ, ਕਿਰਪਾਨਾਂ ਕਿਰਚਾਂ ਨਾਲ ਹਮਲਾ ਹੋਇਆ ਤੇ ਇਹਦੀ ਜਿਹੜੀ ਐਗਜ਼ੈਕਟਨੈਸ ਹੈ, ਇਹਦੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਸਾਰੀ ਡਿਟੇਲਿੰਗ ਹੋਊਗੀ। ਤੇ ਇਹਦੇ ਵਿੱਚ ਅ, ਅਸੀਂ ਦੋ ਮੁਕ- ਅ, ਦੋ ਮੁਲਜ਼ਮ ਹਰਨੂਰ ਸਿੰਘ ਤੇ ਧਰਮਪ੍ਰੀਤ ਪੁੱਤਰ ਵਰਿੰਦਰ ਸਿੰਘ ਸੋਲਾਂ ਸੌ ਛਿਆਲੀ ਸੈਕਟਰ ਸੱਤਰ ਮੋਹਾਲੀ ਦੀ ਅਰੈਸਟ ਪਾਈ ਹੈ।
ਟੋਟਲ ਕਿੰਨੇ ਬੰਦਿਆਂ ਦੇ ਮੁਕੱਦਮਾ ਜਿਹੜਾ ਦਰਜ?
ਇਹ ਚਾਰ ਬੰਦਿਆਂ ਤੇ ਹੈ। ਵਰਿੰਦਰ ਸਿੰਘ ਉਹਨਾਂ ਦਾ ਪਿਤਾ ਹੈ, ਮਲਕੀਤ ਸਿੰਘ ਅ, ਉਹਨਾਂ ਦਾ ਤਾਇਆ ਹੈ।
ਸਰ, ਇਹਨਾਂ ਦਾ ਰਿਮਾਂਡ ਲੈ ਲਿਆ ਜੀ?
ਹਾਂਜੀ, ਦੋ ਦਿਨ ਦਾ ਪੁਲਿਸ ਰਿਮਾਂਡ ਹੈ।
ਸਰ, ਇਹ ਰੋਡ ਰੇਜ ਦਾ ਮਾਮਲਾ ਦੱਸਿਆ ਜਾ ਰਿਹਾ, ਕਹਿੰਦੇ ਰੋਡ ਰੇਜ ਦੇ ਕਾਰਨ ਕੋਈ ਕਾਰ ਪਾਰਕਿੰਗ ਨੂੰ ਲੈ ਕੇ, ਸਾਈਡ ਨੂੰ ਲੈ ਕੇ ਹੋਈ।
ਜਾਂ ਕੋਈ ਟਕਰਾਅ ਵੀ ਹੋਇਆ ਸੀ ਗੱਡੀਆਂ ਦੀ ਆਪਸ ਚ ਵੀ ਭਿੜੀਆਂ ਨੇ ਕੋਈ?
ਨਹੀਂ, ਇਹ ਇਹ ਡ- ਇਹਦੇ ਵਿੱਚ ਜਿਹੜੀ ਅਹ, ਅਹ, ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਆਇਆ ਵੀ ਇਹਨਾਂ ਦੀ ਆਪਸ 'ਚ ਪਹਿਲਾਂ ਗੁਰਦੁਆਰੇ ਦੇ ਕੋਲ ਕਿਸੇ ਗੱਲ ਤੇ ਪੁਰਾਣੀ ਇਹ ਆਪਸ 'ਚ ਗੁਰਦੁਆਰੇ ਮਿਲਦੇ ਵੀ ਰਹਿੰਦੇ ਹੁੰਦੇ ਸੀਗੇ ਤੇ ਬਹਿਸ ਹੋਈ ਹੈ। ਬਹਿਸ ਦੀ ਕਨਫਰੰਟੇਸ਼ਨ ਤੋਂ ਬਾਅਦ ਕਿਤੇ ਇਹਨਾਂ ਦੀ ਕੋਈ ਗੱਲ ਤੈਸ਼ 'ਚ ਆ ਕੇ ਇਹਨਾਂ ਨੇ ਜਿਹੜੇ ਅਹ, ਮ- ਮੁਲਜ਼ਮ ਪਾਰਟੀ ਹੈ ਮਦਈ ਦੇ ਸੱਟਾਂ ਮਾਰੀਆਂ।
ਸਰ, ਜੋ ਮੁਲਜ਼ਮ ਪਾਰਟੀ ਉਹ ਕਰਦੀ ਕੀ ਹੈ ਬੇਸਿਕਲੀ, ਕੋਈ ਕੰਮਕਾਰ ਕੀ ਕਰਦੀ ਹੈ?
ਇਦਾਂ ਦਾ ਆਪਣਾ ਅਹ, ਇਹ ਇਹ ਜਿਹੜੇ ਹੈਗੇ ਆ, ਇਹ ਆਪਣੇ ਪ੍ਰਾਈ- ਅ, ਆਪਣਾ ਪ੍ਰਾਈਵੇਟ ਇਹਨਾਂ ਦੀ ਸ਼ਾਪ ਹੈ, ਜਿਹਦੇ 'ਚ ਵਿੰਟੇਜ ਹਟ ਕੇ ਇੱਦਾਂ ਦਾ ਨਾਮ ਤੇ ਅ, ਕੱਪੜੇ ਦਾ ਕੰਮ ਹੈ। ਪਹਿਲਾਂ ਇਹ ਬਾਈ ਸੈਕਟਰ 'ਚ ਕੰਮ ਕਰਦੇ ਸੀ, ਹੁਣ ਸੋਹਾਣਾ ਦੇ ਕੋਲ ਕੰਮ ਕਰਦੇ।